ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਪ ਜੀ ਗੁਰਲਾਲ ਸਿੰਘ ਤੋਂ ਦੀਵਾਨ ਸੁਣਿਆ, ਮੈਨੂੰ ਤਾਂ ਬਹੁਤ ਆਨੰਦ ਆਇਆ। ਮੈਂ ਸਮਝਦਾ ਕਿ ਆਪ ਜੀ ਨੂੰ ਵੀ ਸਾਰਿਆਂ ਨੂੰ ਆਨੰਦ ਆਇਆ ਹੋਵੇਗਾ। ਘੰਟੇ ਤੋਂ ਜ਼ਿਆਦਾ ਟਾਈਮ ਇਸ ਤਰ੍ਹਾਂ ਲੱਗਦਾ ਕਿ ਜਿਸ ਤਰ੍ਹਾਂ ਬੜੇ ਥੋੜ੍ਹੇ ਚਿਰ ਵਿੱਚ ਲੰਘ ਗਿਆ। ਜਿਹੜਾ ਇੱਕ ਅਟਲ ਸੱਚ ਹੈ, ਉਹਨੇ ਬੜੇ ਰੋਚਕ ਸ਼ਬਦਾਂ ਵਿੱਚ ਵਰਣਨ ਕੀਤਾ। ਜੇ ਆਪਾਂ ਕਹਿ ਲਈਏ ਕਿ ਜੋ ਗੁਰਲਾਲ ਸਿੰਘ ਨੇ ਵਰਣਨ ਕੀਤਾ, ਸਿੱਖ ਪੰਥ ਹੈ ਹੀ ਅਦਵੈਤ ਹੈ। ਸਿੱਖੀ ਦਾ ਮੁੱਖ ਅਸੂਲ, ਸਿੱਖੀ ਦਾ ਮੇਨ ਪ੍ਰਿੰਸੀਪਲ ਹੀ ਉਹਨੇ ਬਿਆਨ ਕੀਤਾ ਔਰ ਸਿੱਖੀ ਦੀ ਆਖਰੀ ਅਵਸਥਾ ਵੀ ਉਹਦੇ ਵਿੱਚ ਆ ਗਈ ਹੈ। ਇਹਨੂੰ ਸਿੱਖੀ ਦਾ ਫਰਕ ਇੱਕ ਚੀਜ਼ ਤੁਸੀਂ ਨੋਟ ਕਰੋ, ਆਪਾਂ ਮੈਂ ਤਾਂ ਰੋਜ਼ ਇੱਕ ਕਾਰਨ ਲੱਭਦਾ ਰਹਿੰਦਾ ਕਿ ਮੈਂ ਸਿੱਖੀ ਨੂੰ ਕਿਉਂ ਪਿਆਰ ਕਰਦਾ, ਸਿੱਖ ਬਣਨਾ ਕਿਉਂ ਚੰਗਾ। ਹਾਲਾਂਕਿ ਅਸੀਂ ਕਿਸੇ ਨੂੰ ਵੀ ਮਾੜਾ ਨਹੀਂ ਕਹਿੰਦੇ। ਕੀ ਰਾਏ ਬੁਲਾਰ ਖਾਨ ਸਾਹਿਬ ਸਿੰਘ ਸਨ? ਕੀ ਉਹਨਾਂ ਨੇ ਅੰਮ੍ਰਿਤ ਛਕਿਆ ਸੀ? ਕੀ ਭਾਈ ਕਨ੍ਹਈਆ ਨੇ ਅੰਮ੍ਰਿਤ ਛਕਿਆ ਸੀ? ਭਾਈ ਕਨ੍ਹਈਆ ਸੀ। ਤੁਹਾਡੀ ਮਨ ਦੀ ਅਵਸਥਾ, ਤੁਸੀਂ ਕੋਈ ਵੀ ਸਿੱਖ ਬਣ ਸਕਦੇ ਹੋ। ਈਵਨ ਜੇ ਅਸੀਂ ਇਤਿਹਾਸ ਪੜ੍ਹੀਏ, ਬੰਦਾ ਬਹਾਦਰ ਨੇ ਵੀ ਅੰਮ੍ਰਿਤ ਨਹੀਂ ਛਕਿਆ ਕਿਤੇ। ਸੱਚੇ ਪਾਤਸ਼ਾਹ ਉਹਨੂੰ ਵੀ ਉਹ ਸਮਾਂ ਹੀ ਇਹੋ ਇਹੋ ਜਿਹਾ ਸੀ ਜਦੋਂ ਕਦੀ ਅੰਮ੍ਰਿਤ ਨਹੀਂ ਦਿੱਤਾ। ਪਰ ਤੁਸੀਂ ਸਿੱਖ ਕੋਈ ਵੀ ਬਣ ਸਕਦਾ, ਉਹ ਹਿੰਦੂ ਵੀ ਬਣ ਸਕਦਾ, ਉਹ ਮੁਸਲਮਾਨ ਵੀ ਬਣ ਸਕਦਾ। ਔਰ ਸਿੱਖੀ ਦੀ ਆਖਰੀ ਅਵਸਥਾ ਇਹ ਹੈ ਕਿ ਅਦਵੈਤ ਹੈ, ਜਿਹਨੇ ਸਾਰਿਆਂ ਵਿੱਚ ਬ੍ਰਹਮ ਦੇਖ ਲਿਆ। ਬੜੇ ਗੱਲ ਕਰਦੇ ਹੁੰਦੇ ਨੇ ਕਿ ਪਾਰਸ ਕਿਸੇ ਨੂੰ ਪਾਰਸ ਨਹੀਂ ਬਣਾ ਸਕਦਾ, ਪਰ ਇੱਕ ਸਾਧੂ, ਇੱਕ ਸਤਿਗੁਰੂ ਕਿਸੇ ਨੂੰ ਆਪਣਾ ਰੂਪ ਬਣਾ ਸਕਦਾ ਹੈ, ਆਪਣੇ ਵਰਗਾ ਬਣਾ ਸਕਦਾ ਹੈ। ਜਿੰਨੀਆਂ ਗੱਲਾਂ ਗੁਰਲਾਲ ਨੇ ਕੀਤੀਆਂ ਨੇ, ਜਿਹਨੇ ਘਟ ਘਟ ਵਿੱਚ ਦੇਖ ਲਿਆ, ਜਿਹਨੇ ਇੱਕ ਜੋਤ ਦੇਖ ਲਈ, ਜਿਹਨੂੰ ਕਿਸੇ ਨਾਲ ਈਰਖਾ ਨਾ ਰਹੀ, ਉਹ ਕੌਣ ਹੋ ਗਿਆ? ਉਹ ਬ੍ਰਹਮ ਗਿਆਨੀ ਹੋ ਗਿਆ। ਔਰ ਬ੍ਰਹਮ ਗਿਆਨੀ ਵਾਸਤੇ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਬ੍ਰਹਮ ਗਿਆਨੀ ਆਪ ਨਿਰੰਕਾਰ, ਬ੍ਰਹਮ ਗਿਆਨੀ ਕਾ ਸਗਲ ਆਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ। ਉਹ ਕਹਿੰਦੇ ਨੇ ਕਿ ਪਰਮਾਤਮਾ ਦਿਸਦਾ ਨਹੀਂ, ਉਹ ਘਟ ਘਟ ਵਾਸੀ ਹੈ, ਉਹ ਕਿਸੇ ਰੂਪ ਵਿੱਚ ਨਹੀਂ ਦਿਸਦਾ। ਉਹ ਕਿਸ ਰੂਪ ਵਿੱਚ ਦਿਸਦਾ? ਉਹ ਬ੍ਰਹਮ ਗਿਆਨੀ ਦੇ ਰੂਪ ਵਿੱਚ ਦਿਸਦਾ। ਸੋ ਸੱਚੇ ਪਾਤਸ਼ਾਹ ਨੇ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਜਿਹੜਾ ਬ੍ਰਹਮ ਗਿਆਨੀ ਹੋ ਗਿਆ, ਉਹ ਆਪ ਨਿਰੰਕਾਰ ਹੋ ਗਿਆ। ਪਰ ਮੈਂ ਪਰ ਹੁੰਦਾ ਵੀ ਉਹ ਏ ਇਹ ਸਮਝਦਾ ਕਿ ਬ੍ਰਹਮ ਗਿਆਨੀ ਕੋਈ ਆਪਣੇ ਬਣਾਇਆ ਨਹੀਂ ਬਣਦਾ, ਉਹ ਜਿਹਦੇ ਤੇ ਮਾਲਕ ਦੀ ਨਿਗਾਹ ਹੋ ਗਈ ਉਹ ਬਣਦਾ ਹੈ, ਉਹਦੀ ਕਿਰਪਾ ਤੋਂ ਬਣਦਾ ਨਹੀਂ। ਸਾਰੀਆਂ ਅਸ਼ਟਪਦੀਆਂ ਆਪਾਂ ਜਦੋਂ ਸੁਖਮਨੀ Sahib ਦੀਆਂ ਦੇਖਦੇ ਹਾਂ, ਜਿੱਥੇ ਸਿਮਰਨ ਦੀ ਉਸਤਤ ਕਰਦੇ ਨੇ, ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਸਿਮਰਨ ਦੀ ਉਸਤਤ ਕਰਦਿਆਂ ਕਰਦਿਆਂ ਸੇ ਸਿਮਰੈ ਜਿਨ ਆਪ ਸਿਮਰਾਏ, ਨਾਨਕ ਤਿਨ ਕੈ ਲਾਗੋ ਪਾਏ। ਜਿਹੜਾ ਉਹਨੂੰ ਸਿਮਰ ਲਿਆ, ਸਿਮਰ ਯਾਦ ਕਰ ਲਿਆ, ਜਿਹਦੇ ਹਿਰਦੇ ਵਿੱਚ ਵਸ ਗਿਆ, ਉਹ ਸੱਚ ਪਾਤਸ਼ਾਹ ਉਹ ਨਾਨਕ ਗੁਰੂ ਅਰਜਨ ਦੇਵ ਦੇ ਰੂਪ ਵਿੱਚ ਹੁਕਮ ਕਰਦੇ ਨੇ, ਮੈਂ ਉਹਦੇ ਪੈਰੀਂ ਪੈਣਾ, ਮੈਂ ਉਹਦੇ ਚਰਨੀ ਲੱਗਦਾ। ਸੋ ਇਹ ਉਹਦੀ ਅਵਸਥਾ ਹੈ। ਇਹ ਦੋਨੋਂ ਹੀ ਚੀਜ਼ਾਂ ਨੇ ਕਿ ਕੀ ਅਸੀਂ ਕਿਸ ਰੂਪ ਵਿੱਚ ਦਰਸ਼ਨ ਕਰਦੇ ਹਾਂ। ਉਹ ਕਿਸੇ ਵੇਲੇ ਅਸੀਂ ਬ੍ਰਹਮ ਗਿਆਨੀ ਰੂਪ ਵਿੱਚ ਦਰਸ਼ਨ ਕਰਦੇ ਹਾਂ, ਅਸੀਂ ਸਤਿਗੁਰੂ ਰੂਪ ਵਿੱਚ ਦਰਸ਼ਨ ਕਰਦੇ ਹਾਂ। ਸੋ ਜਿਹੜੀਆਂ ਵਿਚਾਰਾਂ ਕਹੀਆਂ ਨੇ, ਇਹ ਵਿਚਾਰਾਂ ਸੁਣ ਕੇ ਸਾਡਾ ਮਨ ਤਾਂ ਜ਼ਰੂਰ ਚੰਗਾ ਬਣ ਜਾਂਦਾ ਹੈ ਕਿ ਨਾ ਕੋ ਬੈਰੀ ਨਾ ਹੈ ਬੇਗਾਨਾ, ਕਿ ਕੋਈ ਮੈਨੂੰ ਬੇਗਾਨਾ ਨਹੀਂ, ਮੇਰੀ ਸਾਰਿਆਂ ਨਾਲ ਬਣਨ ਲੱਗ ਗਈ ਹੈ। ਇਸ ਵਿੱਚ ਇੱਥੇ ਪਹੁੰਚਣ ਵਾਸਤੇ ਸਾਰਿਆਂ ਤੋਂ ਉੱਤੇ ਜੋ ਮੈਂ ਸਮਝਦਾ ਕਿ ਆਪਾਂ ਸ਼ੁਰੂਆਤ ਇੱਥੋਂ ਕਰੀਏ, ਸਾਡੀਆਂ ਮੰਗਾਂ ਤਾਂ ਠੀਕ ਹੋ ਜਾਣ। ਅਸੀਂ ਆਪਾਂ ਇਹ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਕਿੱਥੇ ਪਹੁੰਚਣਾ ਹੈ। ਤੁਸੀਂ ਇਹ ਕੋਸ਼ਿਸ਼ ਕਰਦੇ ਹੋ, ਨੌਜਵਾਨ ਬੱਚੇ ਕੋਸ਼ਿਸ਼ ਕਰਦੇ ਨੇ ਕਿ ਮੈਂ ਡਿਗਰੀ ਕਰਨੀ, ਮੈਂ ਮਾਸਟਰਸ ਕਰਨੀ, ਮੈਂ ਪੀ ਐਚ ਡੀ ਕਰਨੀ ਹੈ, ਮੈਂ ਚੰਗੇ ਮਾਰਕਸ ਲੈਂਦੇ ਹਾਂ, ਤੁਸੀਂ ਉਸ ਚੀਜ਼ ਨੂੰ ਪਹੁੰਚ ਜਾਂਦੇ ਹੋ। ਭਾਰਤ ਤੋਂ ਬਹੁਤ ਸਾਰੇ ਇੱਥੇ ਆਉਣ ਦੀ ਕੋਸ਼ਿਸ਼ ਕਰਦੇ ਨੇ, ਮੈਨੂੰ ਗਰੀਨ ਕਾਰਡ ਮਿਲ ਜਾਵੇ, ਮੈਨੂੰ ਕਿਸੇ ਤਰ੍ਹਾਂ ਵੀ ਮਿਲ ਜਾਵੇ, ਅਸਾਈਲਮ ਮਿਲ ਜਾਵੇ, ਕਿਸੇ ਤਰ੍ਹਾਂ ਵੀ ਮਿਲ ਜਾਵੇ, ਉਹ ਇੱਥੇ ਆਉਣ ਦੀ ਕੋਸ਼ਿਸ਼ ਕਰਦੇ ਨੇ, ਪਹੁੰਚ ਜਾਂਦੇ ਨੇ। ਸੋ ਮੈਂ ਅਰਜ਼ ਕਰਦਾ ਕਿ ਪਹਿਲੀ ਗੱਲ ਕਿ ਇਸ ਜਗ੍ਹਾ ਤੇ, ਇਸ ਅਵਸਥਾ ਤੇ ਪਹੁੰਚਣ ਨੂੰ, ਜਿੱਥੇ ਆਨੰਦ ਤੋਂ ਬਿਨਾਂ ਕੁਛ ਹੋਰ ਬਾਕੀ ਬਚਦਾ ਹੀ ਨਹੀਂ, ਉੱਥੇ ਪਹੁੰਚਣ ਨੂੰ ਅਸੀਂ ਮੰਗ ਤਾਂ ਸ਼ੁਰੂ ਕਰ ਲਈਏ। ਸਾਰਿਆਂ ਤੋਂ ਪਹਿਲਾਂ ਅਸੀਂ ਇਹ ਕਰੀਏ, ਅਸੀਂ ਕੁਛ ਵੀ ਕਰਨ ਜੋਗੇ ਨਹੀਂ, ਮੈਂ ਸਮਝਦਾ ਅਸੀਂ ਕੁਛ ਵੀ ਨਹੀਂ ਕਰਨ ਜੋਗੇ, ਕਰਤਾ ਕਰਨਾ ਉਹ ਮਾਲਕ ਹੈ, ਪਰ ਆਪਾਂ ਇੱਥੇ ਕਿ ਆ ਜਾਈਏ, ਅਸੀਂ ਮੰਗਣ ਲੱਗ ਜਾਈਏ, ਸੱਚੇ ਪਾਤਸ਼ਾਹ ਮੈਨੂੰ ਵੀ ਅਵਸਥਾ ਦੇ ਦੇ, ਮੇਰੇ ਤੇ ਵੀ ਉਹ ਕਿਰਪਾ ਕਰ ਦੇ, ਮੈਨੂੰ ਵੀ ਕੋਈ ਦੂਜਾ ਨਾ ਦਿਸੇ, ਮੈਨੂੰ ਵੀ ਤੂੰ ਦਿਸੇ, ਮੈਨੂੰ ਵੀ ਉਹ ਕਿਣਕਾ ਮਾਤਰ ਦੇ ਦੇ, ਮੈਨੂੰ ਆਨੰਦ ਆ ਜਾਏ, ਮੈਨੂੰ ਤੂੰ ਮਨੁੱਖਾ ਜਨਮ ਦਿੱਤਾ ਹੈ, ਮੈਨੂੰ ਤੂੰ ਸਿੱਖ ਜਨਮ ਦਿੱਤਾ ਹੈ, ਮੈਨੂੰ ਇਹ ਮੌਕਾ ਦਿੱਤਾ ਕਿ ਸਾਧ ਸੰਗਤ ਵਿੱਚ ਆਉਣ ਦਾ ਮੌਕਾ ਦਿੱਤਾ ਹੈ, ਆ ਕੇ ਤੇਰਾ ਜਸ ਸੁਣਨ ਦਾ ਮੌਕਾ ਦਿੱਤਾ ਹੈ। ਸੋ ਜੋ ਮੇਰੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੈ, ਉਹ ਮੁੱਕ ਜਾਵੇ, ਤੂੰ ਮੇਰੇ ਅੰਦਰ ਵਸ ਜਾਵੇਂ ਤਾਂ ਕਿ ਮੇਰੇ ਅੰਦਰ ਸਦਾ ਹੀ ਆਨੰਦ ਬਣ ਜਾਵੇ। ਅਸੀਂ ਇਹ ਮੰਗਣ ਤਾਂ ਲੱਗ ਜਾਈਏ, ਅਸੀਂ ਅਰਦਾਸ ਕਰਨ ਲੱਗ ਜਾਈਏ। ਅਸ ਜਦੋਂ ਅਸੀਂ ਅਰਦਾਸ ਕਰੀਏ, ਅਸੀਂ ਮਨੋਂ ਅਰਦਾਸ ਕਰੀਏ, ਸਾਡੇ ਮਨ ਵਿੱਚ ਇਹ ਹੋਵੇ ਕਿ ਅਸੀਂ ਮੰਗਣਾ ਕੀ ਹੈ। ਹੁਕਮ ਕਰਦੇ ਨੇ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੁੱਖ। ਸਾਡੀ ਮੰਗ ਇਹ ਹੋ ਜਾਵੇ, ਸਾਡੀਆਂ ਬੜੀ ਖੈਰ ਮੈਂ ਇਹ ਵੀ ਨਹੀਂ ਕਹਿੰਦਾ ਕਿ ਨਾ ਮੰਗੀਏ, ਕਿਉਂਕਿ ਸਾਡੀ ਅਵਸਥਾ ਉਹ ਹੈ, ਪਰ ਸਾਰਾ ਕੁਝ ਮੰਗਦਿਆਂ ਮੰਗਦਿਆਂ ਇਹ ਜ਼ਰੂਰ ਮੰਗੀਏ, ਪਾਤਸ਼ਾਹ ਮੈਨੂੰ ਸਿੱਖੀ ਦੇ, ਮੈਨੂੰ ਉਹ ਸਿੱਖੀ ਦੇ ਜਿਹੜਾ ਤੂੰ ਮੇਰੇ ਅੰਦਰ ਵਸ ਜਾਵੇਂ, ਮੈਨੂੰ ਉਹ ਸਿੱਖੀ ਦੇ ਜਿੱਥੇ ਮੈਨੂੰ ਬੇਗਾਨਾ ਕੋਈ ਨਾ ਦਿਸੇ। ਸੋ ਗੱਲ ਇਹ ਕਰਦੇ ਹਾਂ ਜੋ ਜਿੱਥੋਂ ਗੁਰਲਾਲ ਸਿੰਘ ਨੇ ਸ਼ੁਰੂ ਕੀਤਾ ਤੇ ਖਤਮ ਕੀਤਾ, ਅਸਲ ਵਿੱਚ ਸਿੱਖ ਪੰਥ ਹੀ ਉਹ ਏ ਜਿਹੜਾ ਅਦਵੈਤ ਦਾ, ਜਿੱਥੇ ਦੂਸਰਾ ਕੋਈ ਦਿਸਦਾ ਹੀ ਨਹੀਂ। ਇਹ ਵੱਖਰੀ ਗੱਲ ਹੈ ਕਿ ਚਲੋ ਸਾਡੀ ਉਹਨਾਂ ਨਾਲ ਵੀ ਕੋਈ ਦੁਸ਼ਮਣੀ ਨਹੀਂ, ਕਰਦਿਆਂ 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 ਸਿੱਖ ਪੰਥ ਛੋਟਾ ਹੀ ਹੋਈ ਜਾਂਦਾ। ਸਿੱਖੀ ਬਹੁਤ ਵੱਡੀ ਤੋਂ ਅੱਜ ਨਾ ਮਰਦਾਨਾ ਦਿਸਦਾ ਹੈ, ਨਾ ਬਾਲਾ ਦਿਸਦਾ, ਨਾ ਨਬੀ ਖਾਂ ਗਨੀ ਖਾਂ ਦਿਸਦੇ ਨੇ। ਅੱਜ ਨਾ ਮੁਸਲਮਾਨ ਸਾਡੇ ਬੇਗਾਨੇ ਹੋ ਗਏ, ਹਿੰਦੂ ਬੇਗਾਨੇ ਹੋ ਗਏ, ਵੇਦ ਬੇਗਾਨੇ ਹੋ ਗਏ। ਹਾਲਾਂਕਿ ਸ਼ਾਇਦ ਸੈਂਕੜੇ ਵਾਰਾਂ ਹੀ ਗੁਰੂ ਗ੍ਰੰਥ ਸਾਹਿਬ 'ਚ ਵੇਦਾਂ ਦਾ ਜ਼ਿਕਰ ਆਉਂਦਾ। ਅੱਜ ਅੱਜ ਕ੍ਰਿਸ਼ਨ ਬੇਗਾਨੇ ਹੋ ਗਏ, ਅੱਜ ਰਾਮ ਬੇਗਾਨੇ ਹੋ ਗਏ, ਅੱਜ ਦਸਮ ਗ੍ਰੰਥ ਹੀ ਬੇਗਾਨਾ ਹੋ ਗਿਆ। ਉਹ ਵੱਖਰੀ ਗੱਲ ਹੈ, ਅਸੀਂ ਉਸ ਪਾਸੇ ਤੁਰਨਾ ਨਹੀਂ, ਅਸੀਂ ਸਿੱਖੀ ਨੂੰ ਛੋਟੇ ਨਹੀਂ ਕਰਨਾ। ਸਿੱਖੀ ਤਾਂ ਇੰਨੀ ਵਿਸ਼ਾਲ ਹੈ ਕਿ ਸਿੱਖੀ 'ਚ ਬੇਗਾਨਾ ਕੋਈ ਹੈ ਹੀ ਨਹੀਂ। ਸੋ ਇਸ ਰਸਤੇ ਤੇ ਅਸੀਂ ਤੁਰੀਏ। ਆਪਾਂ ਬੱਚਿਆਂ ਨੂੰ ਇਹ ਸਿਖਾਉਣਾ, ਜੇ ਤੁਸੀਂ ਬੱਚਿਆਂ ਨੂੰ ਇਹ ਸਿਖਾਓਗੇ, ਕੋਈ ਬੱਚਾ ਤਾਂ ਸਿੱਖ ਬਣ ਜਾਏਗਾ, ਕੋਈ ਬੱਚਾ ਭਾਈ ਕਨ੍ਹਈਆ ਵੀ ਬਣ ਜਾਏਗਾ, ਪਰ ਤੁਹਾਡੇ ਬੱਚੇ ਇਨਸਾਨ ਤਾਂ ਜ਼ਰੂਰ ਰਹਿ ਜਾਣਗੇ। ਮੈਂ ਘੜੀ ਮੁੜੀ ਇਹ ਕਹਿੰਦਾ, ਮੈਂ ਫਿਰ ਇਹ ਦੁਹਰਾਉਣਾ, ਸਿੱਖੀ ਦਾ ਰਸਤਾ ਇਨਸਾਨੀਅਤ ਦੇ ਵਿੱਚੋਂ ਦੀ ਹੋ ਕੇ ਜਾਣਾ। ਜੇ ਤੁਸੀਂ ਪਹਿਲਾਂ ਚੰਗੇ ਇਨਸਾਨ ਨਹੀਂ ਬਣ ਸਕਦੇ, ਚੰਗੇ ਮਨੁੱਖ ਨਹੀਂ ਬਣ ਸਕਦੇ, ਸਿੱਖੀ ਦਾ ਰਸਤਾ ਉੱਥੋਂ ਤੁਰਨਾ ਹੀ ਨਹੀਂ। ਨਾ ਸਿੱਖ ਬੇਈਮਾਨ ਹੋ ਸਕਦਾ, ਨਾ ਸਿੱਖ ਝੂਠਾ ਹੋ ਸਕਦਾ, ਨਾ ਸਿੱਖ ਕਿਸੇ ਨੂੰ ਧੋਖਾ ਦਿੰਦਾ, ਓਨਾ ਚਿਰ ਸਿੱਖੀ ਤੁਰਨੀ ਨਹੀਂ। ਕਿਉਂਕਿ ਜਿੰਨਾ ਚਿਰ ਸਾਡਾ ਮਨ ਨਿਰਮਲ ਨਹੀਂ ਹੋਇਆ, ਜਦੋਂ ਤੁਹਾਡਾ ਮਨ ਨਿਰਮਲ ਹੋ ਜਾਏਗਾ, ਤੁਹਾਡਾ ਕਿਸੇ ਤੋਂ ਬਦਲਾ ਲੈਣ ਨੂੰ ਵੀ ਜੀਅ ਨਹੀਂ ਕਰਦਾ। ਤੁਹਾਡਾ ਜਦੋਂ ਕਿਸੇ ਨੂੰ ਧੋਖਾ ਦੇਣਾ, ਤੁਹਾਨੂੰ ਕਿਹਨੇ ਆਖਣਾ? ਤੁਹਾਨੂੰ ਕੋਈ ਨਹੀਂ ਕਹਿਣ ਵਾਲਾ, ਤੁਹਾਨੂੰ ਕੋਈ ਨਹੀਂ ਦੇਖਦਾ। ਉਹ ਪਰਮਾਤਮਾ ਸਾਡੇ ਅੰਦਰ ਏ। ਤੁਹਾਡਾ ਮਨ ਹੀ ਕਹਿੰਦਾ, ਮੂਰਖਾ ਤੂੰ ਕੀ ਕਰਨ ਡਿਆ, ਤੂੰ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ satguru ram singh ਦਾ ਸਿੱਖ ਕਹਾਉਣਾ, ਤੂੰ ਕੀ ਕਰਨ ਡਿਆ, ਤੈਨੂੰ ਲੋਕ ਕੀ ਆਖਣਗੇ। ਸੋ ਇਹ ਸਾਖੀਆਂ ਜੇ ਅਸੀਂ ਆਪਣੇ ਬੱਚਿਆਂ ਨੂੰ ਸੁਣਾਉਂਦੇ ਹਾਂ, ਸਾਰਿਆਂ ਤੋਂ ਵੱਡਾ ਤੁਹਾਡਾ ਧਨ ਤੁਹਾਡੇ ਬੱਚੇ ਨੇ। ਤੁਸੀਂ ਬਹੁਤ ਕੁਝ ਬੱਚਿਆਂ ਵਾਸਤੇ ਕਰਦੇ ਹੋ, ਖਾਸ ਕਰਕੇ ਸਾਡੇ ਸਮਾਜ ਵਿੱਚ ਅਸੀਂ ਬੱਚਿਆਂ ਵਾਸਤੇ ਕਮਾਉਂਦੇ ਹਾਂ ਕਿ ਸਾਡੇ ਬੱਚਿਆਂ ਕੋਲ, ਮੇਰੇ ਪਾਤਸ਼ਾਹ satguru jagjit singh ਦਾ ਬਚਨ ਯਾਦ ਕਰਦੇ ਹਾਂ, ਤੁਹਾਡੇ ਮਨ 'ਚ ਹੁੰਦਾ ਹੈ ਕਿ ਮੇਰੇ ਬੱਚੇ ਮੇਰੇ ਨਾਲੋਂ ਜ਼ਿਆਦਾ ਪੜ੍ਹੇ ਹੋਣ, ਮੇਰੇ ਬੱਚਿਆਂ ਕੋਲ ਮੇਰੇ ਨਾਲੋਂ ਜ਼ਿਆਦਾ ਧਨ ਹੋਵੇ, ਪਰ ਇਹ ਵੀ ਹੋਵੇ ਕਿ ਮੇਰੇ ਬੱਚੇ ਮੇਰੇ ਨਾਲੋਂ ਚੰਗੇ ਸਿੱਖ ਹੋਣ, ਮੇਰੇ ਬੱਚਿਆਂ ਕੋਲ ਇਹ ਸਿੱਖੀ ਦਾ ਧਨ ਮੇਰੇ ਨਾਲੋਂ ਜ਼ਿਆਦਾ ਹੋਵੇ। ਸੋ ਇਹ ਚੀਜ਼ਾਂ, ਇਹ ਸਾਖੀਆਂ ਤੁਸੀਂ ਬੱਚ- ਇੱਥੇ ਰਹਿੰਦਿਆਂ ਹੋਇਆਂ ਮੁਸ਼ਕਲ ਹੋ ਜਾਂਦੀ ਹੈ, ਗੁਰਬਾਣੀ ਘੱਟ ਪੜ੍ਹੀ ਜਾਣੀ ਹੈ, ਪੰਜਾਬੀ ਘੱਟ ਆਉਣੀ ਹੈ, ਪਰ ਬੜਾ ਵੱਡਾ ਰੋਲ ਸਾਰਿਆਂ ਤੋਂ ਪਹਿਲਾਂ ਗੁਰੂ ਕੌਣ ਹੈ? ਸਾਰਿਆਂ ਤੋਂ ਪਹਿਲਾਂ ਗੁਰੂ ਮਾਂ ਹੈ। ਔਰ ਮਾਵਾਂ ਦਾ ਬੜਾ ਵੱਡਾ ਰੋਲ ਹੈ ਕਿ ਤੁਸੀਂ ਬੱਚਿਆਂ ਨੂੰ ਸਿਖਾਓ, ਇਹ ਸਾਡੀ ਸਿੱਖੀ ਹੈ, ਇਹ ਸਿੱਖੀ ਦੇ ਅਸੂਲ ਨੇ, ਕੋਈ ਬੇਗਾਨਾ ਨਹੀਂ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਸਿੱਖੀ ਦੇ ਅਸੂਲ ਤੇ ਚੱਲਦੇ ਹਾਂ, ਅਸੀਂ ਗੁਰਬਾਣੀ ਨਾਲ ਜੁੜਦੇ ਹਾਂ, ਇਹ ਸਾਡੇ ਗੁਰੂਆਂ ਦੀ ਘਾਲਣੀ ਹੈ। ਆਹ ਜਿਹੜਾ ਮੇਰਾ ਵੇਸ ਹੈ, ਇਹ ਵੇਸ ਵੀ ਮੇਰੇ ਉਸ ਪਾਤਸ਼ਾਹ ਦਾ ਦਿੱਤਾ ਹੋਇਆ ਹੈ ਜਿਨ੍ਹਾਂ ਨੇ ਆਪਣਾ ਸਰਬੰਸ ਵਾਰਿਆ। ਇੱਕ ਵਾਰੀ ਉਹਨਾਂ ਦੇ ਚਰਨਾਂ 'ਚ ਨਮਸਕਾਰ ਕਰਕੇ ਆਖੀਏ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਉਹਨੇ ਮੈਨੂੰ ਆਹ ਵੇਸ ਦਿੱਤਾ, ਉਹਨੇ ਮੈਨੂੰ ਆਹ ਸਿੱਖੀ ਦਿੱਤੀ ਹੈ। ਤੇ satguru ram singh ਸੱਚੇ ਪਾਤਸ਼ਾਹ ਨੇ ਉਸ ਸਿੱਖੀ ਨੂੰ ਜਿਉਂਦੇ ਰੱਖਿਆ। satguru jagjit singh ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਸਾਨੂੰ ਇਹ ਜੋੜ ਕੇ ਰੱਖਿਆ। ਸੋ ਸਾਡੇ ਬੜੇ ਵੱਡੇ ਭਾਗ ਨੇ, ਇਹ ਜ਼ਰੂਰ ਕਿਰਪਾ ਕਰੋ। ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਸਾਰਿਆਂ ਤੋਂ ਵੱਡੀ ਤੁਹਾਡੀ ਪਹਿਲੀ ਟੀਚਰ ਜਿਹੜੀ ਉਹ ਮਾਂ ਹੈ। ਮਾਵਾਂ ਆਪਣੇ ਬੱਚਿਆਂ ਨੂੰ ਇਸ ਸਿੱਖੀ ਦਾ ਦਾਨ ਦੇਣ, ਇਹ ਗੁਰਬਾਣੀ ਨਾਲ ਜੋੜਨ, ਪੰਜਾਬੀ ਨਾਲ ਜੋੜਨ। ਤੁਸੀਂ ਹੌਲੀ ਹੌਲੀ ਇਹ ਗੱਲਾਂ ਬੱਚਿਆਂ ਕੋਲ ਕਰਦੇ ਰਹੋਗੇ। ਜੇ ਤੁਸੀਂ ਰੋਜ਼ ਬੱਚੇ ਨੂੰ ਇਹ ਸ਼ਾਮ ਨੂੰ ਇੱਕ ਸਾਖੀ ਸੁਣਾ ਦਿਓਗੇ, ਇਸ ਬਾਰੇ ਦੱਸ ਦਿਓਗੇ ਕਿ ਤੁਹਾਡੀ ਸਿੱਖੀ ਕਿੱਡੀ ਉੱਚੀ ਹੈ, ਤੇ ਤੁਹਾਡੇ ਬੱਚੇ ਸਿੱਖੀ ਨਾਲ ਜੁੜੇ ਰਹਿਣਗੇ। ਬੜੀ ਮਿਹਨਤ ਕੀਤੀ ਹੈ ਤੁਸੀਂ, ਇੱਥੇ ਇੰਨੇ ਜਾਣੇ ਇਸ ਤਰ੍ਹਾਂ ਇਕੱਠੇ ਹੁੰਦੇ ਹੋ, ਇਸ ਰੂਪ ਵਿੱਚ ਇਕੱਠੇ ਹੁੰਦੇ ਹੋ, ਫਿਰ ਇਹ ਕਹਿੰਦੇ ਹੋ ਕਿ ਇੱਥੇ ਕਿਸੇ ਨੂੰ ਭੇਜੋ ਆ ਕੇ ਸਾਨੂੰ Sangeet ਸਿਖਾਵੇ, ਸਾਨੂੰ ਗੁਰਬਾਣੀ ਸਿਖਾਵੇ। ਤੁਸੀਂ ਜੁੜਦੇ ਹੋ, ਬੜੀ ਬੜੀ ਵੱਡੀ ਗੱਲ ਹੈ। ਨਾਲ ਇਹ ਵੀ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਸਾਨੂੰ ਵੀ ਕਿਤੇ ਬ੍ਰਹਮ ਗਿਆਨ ਬਖਸ਼ ਦੇ, ਸਾਡੇ ਤੇ ਵੀ ਕਿਰਪਾ ਕਰਦੇ, ਜਿਹੜੀਆਂ ਅਸੀਂ ਗੱਲਾਂ ਸੁਣ ਕੇ ਆਏ ਹਾਂ ਸਾਡੇ ਤੇ ਵੀ ਕਿਰਪਾ ਕਰਦੇ, ਈਰਖਾ ਦਵੈਸ਼ ਮੁੱਕ ਜੇ ਸਾਡੇ ਅੰਦਰੋਂ, ਬਖਸ਼ਿਸ਼ ਕਰਦੇ, ਆਨੰਦ ਬਣਿਆ ਰਵੇ, ਤੂੰ ਸਾਡੇ ਅੰਦਰ ਵਸ ਜਾਵੇਂ, ਹੋਰ ਸਾਨੂੰ ਕੋਈ ਦਿਸੇ ਹੀ ਨਾ। ਸੋ ਸੱਚੇ ਪਾਤਸ਼ਾਹ ਕਿਰਪਾ ਕਰਦੇ ਹੋਏ, ਰੂਪ ਤਾਂ ਵਾਕਿਆ ਹੀ ਸਾਰੇ ਹੀ ਤੇਰੇ ਨੇ, ਪਰ ਸਾਨੂੰ ਵੀ ਉਸ ਰੂਪ ਨਾਲ ਜੋੜ ਦੇ, ਸਾਡੇ ਅੰਦਰ ਵੀ ਆਨੰਦ ਬਣਿਆ ਰਵੇ। ਆਪਾਂ ਇਹ ਮੈਂ ਇੰਨੀ ਅਰਜ਼ ਬੇਨਤੀ ਕਰਦਾ, ਅਸੀਂ ਮੰਗਣਾ ਜ਼ਰੂਰ ਸਿੱਖ ਲਈਏ। ਮੰਗਣਾ ਸਿੱਖਾਂਗੇ, ਉਸ ਰਸਤੇ ਤੁਰਾਂਗੇ, ਜਿਸ ਚੀਜ਼ ਦੀ ਇੱਛਾ ਹੋਵੇ ਉਹ ਪ੍ਰਾਪਤੀ ਵੀ ਹੋ ਜਾਵੇ। ਗੁਰੂ ਮੇਰਾ ਦੇਣ ਵਾਲਾ ਹੈ, ਹਰ ਇੱਕ ਨੂੰ ਦਿੰਦਾ, ਉਹਦੇ ਘਰ ਕੋਈ ਘਾਟਾ ਨਹੀਂ, ਉਹ ਭੰਡਾਰੇ ਖੁੱਲੇ ਨੇ ਉਹਦੇ। ਪਰ ਅਸੀਂ ਮੰਗੀਏ, ਅਸੀਂ ਝੋਲੀਆਂ ਅੱਡਣ ਵਾਲੇ ਹੋਈਏ, ਅਸੀਂ ਉਹਦੇ ਕੋਲ ਮੰਗੀਏ ਤੇ ਬਖਸ਼ਿਸ਼ ਕਰੇ, ਸਾਨੂੰ ਸਿੱਖੀ ਮਿਲੇ। ਬਾਕੀ ਮਾਇਆ ਦਾ ਤਾਂ ਕੋਈ ਅੰਤ ਨਹੀਂ ਦੁਨੀਆ 'ਚ। ਸਤਿਗੁਰੂ ਸੱਚੇ ਪਾਤਸ਼ਾਹ ਇੱਕ ਪ੍ਰਮਾਣ ਦਿੰਦੇ ਹੁੰਦੇ ਸੀ, ਪਰਛਾਵੇਂ ਦੇ ਮਗਰ ਜਿੰਨਾ ਮਰਜ਼ੀ ਭੱਜ ਲਓ, ਤੁਸੀਂ ਪਰਛਾਵੇਂ ਤੋਂ ਫੜੇ ਨਹੀਂ ਜਾਂਦੇ, ਪਰ ਮੂੰਹ ਸੂਰਜ ਵੱਲ ਨੂੰ ਕਰ ਲਓ ਤੇ ਪਰਛਾਵਾਂ ਤੁਹਾਡੇ ਪਿੱਛੇ ਹੋ ਜਾਂਦਾ, ਮਾਇਆ ਤੁਹਾਡੀ ਪਿੱਛੇ ਹੋ ਜਾਂਦੀ ਹੈ। ਮਾਇਆ ਜ਼ਰੂਰ ਆਵੇ, ਸੱਚੇ ਪਾਤਸ਼ਾਹ ਕਿਰਪਾ ਕਰਨ, ਪਰ ਇਹ ਨਾ ਹੋਵੇ ਕਿ ਮਾਇਆ ਆਇਆਂ ਬਹੁਤ ਜ਼ਿਆਦਾ ਖੁਸ਼ੀ ਹੋਵੇ, ਇੰਨੇ ਜੁੜ ਨਾ ਜਾਈਏ ਤੇ ਜਦੋਂ ਜਾਵੇ ਉਦੋਂ ਰੋਣਾ ਨਾ ਪਵੇ ਸਾਨੂੰ ਕਦੀ ਵੀ। ਅਸੀਂ ਹਰ ਹਾਲਤ ਵਿੱਚ ਉਹ ਖੁਸ਼ੀ ਰਹਿਣ ਲੱਗ ਜਾਈਏ, ਸਾਨੂੰ ਉਹੀ ਕਿਰਪਾ ਹੋਵੇ। ਜਦੋਂ ਮੰਗਣ ਵੀ ਲੱਗ ਜਾਵੇ, ਸੱਚੇ ਪਾਤਸ਼ਾਹ ਇਹ ਕਿਰਪਾ ਕਰਦੇ, ਤੇਰੀ ਰਜ਼ਾ ਵਿੱਚ ਮੈਨੂੰ ਖੁਸ਼ੀ ਰਹਿਣਾ ਸਿਖਾ ਦੇ, ਮੈਂ ਤੇਰੀ ਖੁਸ਼ੀ ਵਿੱਚ ਮੈਂ ਖੁਸ਼ੀ ਰਵਾਂ, ਇਹ ਤੇਰੀ ਰਜ਼ਾ ਹੈ, ਖੁਸ਼ੀਆਂ ਮੈਨੂੰ ਤੂੰ ਦੇਣੀਆਂ ਨੇ। ਸੋ ਸਾਡੇ ਅੰਦਰ ਉਹ ਆ ਜਾਵੇ ਜਿਹੜਾ ਆਨੰਦ ਭਇਆ ਮੇਰੀ ਮਾਏ, ਸਾਡੇ ਅੰਦਰ ਸਤਿਗੁਰੂ ਵਸ ਜਾਵੇ, ਉਹ ਆਨੰਦ ਸਾਨੂੰ ਮਿਲਣ ਲੱਗ ਜਾਵੇ। ਇਹ ਮੰਗਦਾ ਮੈਂ ਆਪਣੇ ਵਾਸਤੇ ਵੀ ਮੰਗਦਾ, ਕਿਉਂਕਿ ਮੇਰੀ ਆਪਣੀ ਵੀ ਉਹ ਅਵਸਥਾ ਨਹੀਂ, ਪਰ ਆ ਬਚਨ ਸੁਣ ਕੇ, ਗੱਲਾਂ ਸੁਣ ਕੇ, ਇਹ ਗੁਰਬਾਣੀ ਰੋਜ਼ ਸੁਣ ਕੇ ਇਹ ਜੀ ਤਾਂ ਜ਼ਰੂਰ ਕਰਨ ਲੱਗ ਜਾਂਦਾ, ਇਹ ਮੰਗ ਤਾਂ ਆਉਣ ਲੱਗ ਜਾਂਦੀ, ਅਸੀਂ ਇੱਥੇ ਤਾਂ ਪਹੁੰਚ ਗਏ ਹਾਂ। ਔਰ ਸਾਡਾ ਇਹ ਭੇਸ ਵੇਖ ਕੇ ਅਸੀਂ ਬਖਸ਼ੇ ਜਾਈਏ। ਇਹ ਗੁਰੂ ਗੋਬਿੰਦ ਸਿੰਘ satguru ram singh ਦਾ ਸਾਡਾ ਭੇਸ ਹੈ, ਅਸੀਂ ਇਹ ਵੇਖ ਕੇ ਬਖਸ਼ੀ ਜਾਈਏ। ਜਦੋਂ ਅਸੀਂ ਬਾਣਾ ਪਾਉਂਦੇ ਹਾਂ, ਜਦੋਂ ਇਹ ਅਸੀਂ ਸਿੱਖੀ ਰੱਖਦੇ ਹਾਂ, ਸਾਨੂੰ ਮਾੜਾ ਕਰਮ ਕਰਦਿਆਂ ਵੀ ਸੰਗ ਆਉਂਦੀ ਹੈ। ਸੋ ਅਸੀਂ ਉਹਨਾਂ ਦਾ ਭੇਸ ਬਣ ਜਾਈਏ, ਉਹਨਾਂ ਦਾ ਰੂਪ ਬਣ ਜਾਈਏ। ਭੇਸ ਪਾਇਆ ਇਹ ਤਾਂ ਅਸੀਂ ਪਾਇਆ ਹੀ ਹੈ, ਪਰ ਅਸੀਂ ਉਹਨਾਂ ਦਾ ਰੂਪ ਬਣ ਜਾਈਏ। ਸੋ ਤੁਹਾਡਾ ਸਾਰੀ ਸੰਗਤ ਦਾ ਤੁਹਾਡੇ ਉੱਦਮ ਵਾਸਤੇ, ਖਾਸ ਕਰਕੇ ਸੂਬਾ ਜੀ ਦਾ, ਬੜੀ ਕਿਰਪਾ ਕਰਦੇ ਨੇ, ਬੱਚਿਆਂ ਨੂੰ ਨਾਲ ਜੋੜ ਕੇ ਰੱਖਦੇ ਨੇ, ਇਹ ਉੱਦਮ ਕਰਦੇ ਨੇ, ਬੱਚਿਆਂ ਨੂੰ ਸਿਖਾਉਂਦੇ ਨੇ, ਸਾਨੂੰ ਟੁੰਬਦੇ ਨੇ, ਸਾਨੂੰ ਕਹਿੰਦੇ ਨੇ ਇੱਥੇ ਕਿਸੇ ਨੂੰ ਭੇਜੋ, ਉਹ ਕਿਰਪਾ ਕਰਦੇ ਨੇ। ਬਾਕੀ ਤੁਸੀਂ ਨੌਜਵਾਨ ਵੀ ਸਾਰੇ ਜੁੜੇ ਹੋ, ਇਸ ਤਰ੍ਹਾਂ ਹੀ ਸੱਚੇ ਪਾਤਸ਼ਾਹ ਕਿਰਪਾ ਕਰਨ, ਆਪਾਂ ਜੁੜੇ ਰਹੀਏ, ਇਸ ਤਰ੍ਹਾਂ ਹੀ ਅਸੀਂ ਇਹ ਸਿੱਖੀ ਦਾ ਆਨੰਦ ਲੈਂਦੇ ਰਹੀਏ, ਇਸ ਤਰ੍ਹਾਂ ਹੀ ਅਸੀਂ ਗੁਰਬਾਣੀ ਦਾ ਆਨੰਦ ਲੈਂਦੇ ਰਹੀਏ। ਇਹ ਮੰਗੀਏ ਕਿਰਪਾ ਕਰ ਸੱਚੇ ਪਾਤਸ਼ਾਹ, ਸਾਡੇ ਅੰਦਰ ਵੀ ਕਿਣਕਾ ਵਸੇ, ਸਾਨੂੰ ਵੀ ਉਹ ਬ੍ਰਹਮ ਗਿਆਨ ਦਾ ਆਨੰਦ ਆਵੇ, ਸਾਨੂੰ ਵੀ ਤੇਰੇ ਸਫਲ ਦਰਸ਼ਨ ਹੋਣ, ਤੂੰ ਸਾਡੇ ਅੰਦਰ ਵਸ ਜਾਵੇਂ। ਇੰਨੀ ਅਰਜ਼ ਕਰਕੇ ਤੁਹਾਡੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਗਿਣਤੀ ਵਿੱਚ ਆ ਕੇ ਇੱਥੇ ਦਰਸ਼ਨ ਦਿੱਤੇ ਨੇ। ਇਹ ਤੁਸੀਂ ਸੇਵਾ ਕੀਤੀ ਹੈ। ਸੇਵਾ ਜਿਹੜੀ ਹੁੰਦੀ ਹੈ, ਸੇਵਾ ਤਾਂ ਕਿਸੇ ਗਿਣਤੀ ਵਿੱਚ ਨਹੀਂ ਹੁੰਦੀ। ਸੇਵਾ ਦੀ ਗਿਣਤੀ ਕੋਈ ਪੈਸਿਆਂ 'ਚ, ਕੋਈ ਡਾਲਰਾਂ 'ਚ ਨਹੀਂ ਹੁੰਦੀ। ਸੇਵਾ ਤਾਂ ਇੱਕ ਭਾਵਨਾ ਹੈ। satguru ram singh ਸੱਚੇ ਪਾਤਸ਼ਾਹ ਕੋਲ ਕਿਸੇ ਨੇ ਅਰਜ਼ ਕੀਤੀ, ਸਾਧ ਸੰਗਤ ਘਰ ਆਉਂਦੀ ਏ, ਮੇਰੇ ਘਰ ਰਿਜ਼ਕ ਨਹੀਂ, ਮੈਂ ਸੰਗਤ ਦੀ ਸੇਵਾ ਨਹੀਂ ਕਰ ਸਕਦਾ। ਸੱਚੇ ਪਾਤਸ਼ਾਹ ਹੁਕਮ ਕੀਤਾ, ਭਾਈ ਇੱਕ ਗਲਾਸ ਪਾਣੀ ਦਾ ਵੀ ਪਿਆ ਦੇਗਾ, ਤੇਰੀ ਲੇਖੇ ਆ ਜਾਏਗੀ। ਤੁਸੀਂ ਤਾਂ ਇੰਨੀ ਸੇਵਾ ਕੀਤੀ ਏ, ਤੁਹਾਡੇ ਵਾਸਤੇ ਧੰਨਵਾਦ ਬਹੁਤ ਛੋਟਾ ਸ਼ਬਦ ਹੈ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਸਿੱਖੀ ਦੀ ਬਖਸ਼ਿਸ਼ ਕਰਨ, ਸਾਰਿਆਂ ਤੇ ਖੁਸ਼ੀਆਂ ਦੀ ਬਖਸ਼ਿਸ਼ ਕਰਨ। ਇੰਨੀ ਅਰਜ਼ ਕਰਕੇ ਤੁਹਾਡੇ ਤੋਂ ਆਗਿਆ ਲੈਣਾ ਜੀ। ਸਤਿ ਸ੍ਰੀ ਅਕਾਲ।